ਅੱਜ ਦਾ ਜਿਹੜਾ vlog ਆ, ਬਹੁਤ ਟਾਈਮ ਦੇ ਬਾਅਦ ਮੈਂ ਬਣਾਉਣ ਲੱਗੀ ਆ। ਕਾਫੀ ਟਾਈਮ ਹੋ ਗਿਆ ਸੀ, vlog ਕਦੇ ਪਾਇਆ ਨਹੀਂ ਸੀ। ਸਾਰੇ ਸਪੋਰਟ ਕਰਿਓ ਜੀ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ। ਕੀ ਹਾਲ ਚਾਲ ਹੈ ਜੀ? ਠੀਕ ਹੋ? ਮੈਂ ਵੀ ਠੀਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਹੋਵੋਗੇ। Welcome back to my new vlog ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ YouTube ਤੇ, KP Dhariwal। ਸ਼ਾਇਦ ਮੈਨੂੰ ਲੱਗਦਾ ਮੈਂ ਉਲਟਾ ਬੋਲ ਗਈ। ਤੇ ਹੋਰ ਸੁਣਾਓ ਜੀ, ਵਧੀਆ? ਮੌਸਮ ਚੇਂਜ ਹੋ ਚੁੱਕਿਆ, ਸਾਰੇ ਆਪਣਾ ਧਿਆਨ ਰੱਖਿਆ ਕਰੋ। ਬਸ ਜੀ, ਮਾਰਨਿੰਗ ਡਿਊਟੀ ਲੱਗ ਚੁੱਕੀ ਹੈ ਕਿਚਨ 'ਚ। ਅੱਜ ਮੈਂ ਗੁੰਨਣ ਲੱਗੀ ਸੀ ਦਾਲ ਵਾਲਾ ਆਟਾ। ਥੋੜ੍ਹੀ ਜਿਹੀ ਦਾਲ ਪਈ ਸੀ, ਥੋੜ੍ਹੀ ਜਿਹੀ ਸਬਜ਼ੀ ਪਈ ਸੀ। ਆਪਾਂ ਹੁਣ ਦੋਨਾਂ ਨੂੰ ਮਿਕਸ ਕਰਕੇ ਪਿਆਜ਼ ਵਗੈਰਾ ਪਾ ਕੇ ਮਿੱਸੀਆਂ ਰੋਟੀਆਂ ਬਣਾ ਦੇਣੀਆਂ ਨੇ, ਕਿਉਂਕਿ ਬਣਾਉਣ ਦੀ ਫਿਕਰ ਬੜੀ ਰਹਿੰਦੀ ਹੈ। ਇਸ ਕਰਕੇ ਹੁਣ ਮਿਲਦੇ ਹਾਂ ਤੁਹਾਨੂੰ ਆਟਾ ਗੁੰਨ ਕੇ, ਨਾਸ਼ਤਾ ਬਣਾਉਣ ਲੱਗੇ। ਨੂੰ ਮਿਲ ਚੁੱਕੀ ਸੀਗੀ ਰੈਸਟ। ਰੈਸਟ ਥੋੜ੍ਹਾ ਜਿਹਾ ਆਟੇ ਨੂੰ ਰੱਖ ਦੋ ਨਾ, ਰੋਟੀਆਂ ਸਹੀ ਬਣਦੀਆਂ ਨੇ। ਤੇ ਇੱਧਰ ਹੁਣ ਮੈਂ ਬਣਾ ਰਹੀ ਹਾਂ ਪਰੌਂਠੇ, ਇੱਧਰ ਮੈਂ ਰੱਖੀ ਹੋਈ ਆ ਚਾਹ। ਬੱਚਿਆਂ ਦਾ ਲੰਚ ਹੋ ਰਿਹਾ ਜੀ ਹੁਣ ਰੈਡੀ, ਤੇ ਲੰਚ ਰੈਡੀ ਹੋ ਜਾਊਗਾ। ਇਹਨਾਂ ਨੂੰ ਨਾਲ ਨਾਲ ਅਸੀਂ ਚਾਹ ਵਾ ਮਾਰਨਿੰਗ 'ਚ ਵੀ ਅਸੀਂ ਇਕੱਠੇ ਹੀ ਪੀਂਦੇ ਹਾਂ, ਤੇ ਕਿਉਂਕਿ ਇਕੱਲੇ ਚਾਹ ਪੀਣਾ ਮੈਨੂੰ ਵਧੀਆ ਨਹੀਂ ਲੱਗਦਾ। ਹੁਣ ਬੱਚਿਆਂ ਨੂੰ ਲੰਚ ਬਣਾ ਕੇ ਨਾਲ ਨਾਲ ਇਹਨਾਂ ਨੇ ਪੀ ਲੈਣੀ ਆ, ਨਾਲ ਨਾਲ ਫਿਰ ਮੈਂ ਪੀਊਂਗੀ। ਫਿਰ ਕਰਾਂਗੇ ਜੀ ਉਹੀ ਲੇਡੀਜ਼ ਦਾ ਕੰਮ ਸ਼ੁਰੂ, ਘਰ ਦਾ ਕੰਮ ਕਾਰ। ਹਲੇ ਲੋਕੀ ਕਹਿ ਦਿੰਦੇ ਨੇ, ਹਸਬੈਂਡ ਕਹਿ ਦਿੰਦੇ ਨੇ ਜਾਂ ਕੋਈ ਕਹਿ ਦਿੰਦਾ, ਤੁਸੀਂ ਵਿਹਲੀਆਂ ਹੀ ਰਹਿੰਦੀਆਂ, ਤੁਹਾਨੂੰ ਕੋਈ ਕੰਮ ਨਹੀਂ। ਤੁਸੀਂ ਇੰਨਾ ਦੇਖ ਲਓ ਵੀ ਬੱਚੇ ਤੋਰਨ ਤੋਂ ਬਾਅਦ ਕਿੰਨਾ ਕੰਮ ਹੁੰਦਾ। ਆ ਜਾਓ ਗਾਇਸ, ਜਿਹਨੇ ਜਿਹਨੇ ਚਾਹ ਪੀਣੀ ਆ, ਚਾਹ ਹੋ ਚੁੱਕੀ ਆ ਰੈਡੀ। ਇੱਧਰ ਬੇਟਾ ਕਰ ਰਿਹਾ ਨਾਸ਼ਤਾ, ਜਿਹੜਾ ਕਿ ਅੱਜ ਸਵੇਰੇ ਸਵੇਰੇ ਮੇਰੇ ਨਾਲ ਰੁੱਸਿਆ ਬੈਠਾ। ਤੁਸੀਂ ਦੇਖ ਸਕਦੇ ਹੋ ਇਹਨੂੰ, ਇਹਨੇ ਗੱਲ ਨਹੀਂ ਕਰਨੀ ਅੱਜ ਮੇਰੇ ਨਾਲ। ਇਹ ਰੁੱਸ ਕੇ ਚੱਲਿਆ ਵਾ ਮੇਰੇ ਨਾਲ ਸਕੂਲ ਅੱਜ। ਤੇ ਗਾਇਸ, ਮਿਲਦੇ ਆ ਹੁਣ, ਚਾਹ ਪਾਣੀ ਪੀ ਲਈਏ, ਥੋੜ੍ਹੀ ਜਿਹੀ ਐਨਰਜੀ ਆ ਜਾਵੇ ਚਾਹ ਪੀ ਕੇ। ਬੱਚੇ ਜਾ ਚੁੱਕੇ ਨੇ ਸਕੂਲ, ਹੁਣ ਥੋੜ੍ਹੀ ਜਿਹੀ ਹੋ ਗਈ ਸ਼ਾਂਤੀ ਤੇ ਹੁਣ ਆਪਾਂ ਵੀ ਕਰੀਏ ਘਰ ਦਾ ਕੰਮ ਕਾਰ ਸ਼ੁਰੂ। ਭਾਂਡਿਆਂ ਦਾ ਗਰਾ ਲੱਗਿਆ ਪਿਆ ਵਾ, ਇੱਧਰ ਕਿਚਨ ਵੀ ਸਾਰੀ ਸਾਫ਼ ਕਰਨ ਵਾਲੀ ਪਈ ਆ। ਬਸ ਹੁਣ ਮੈਂ ਵੀ ਆਪਣਾ ਕੰਮ ਸਟਾਰਟ ਕਰਾਂ ਤੇ ਫ੍ਰੀ ਹੋ ਕੇ ਫਿਰ ਕਰਦੇ ਹਾਂ ਗੱਲਬਾਤ। ਥੋੜ੍ਹਾ ਮਸ਼ੀਨ ਦਾ ਕੰਮ ਵੀ ਕਰ ਲਈਏ ਅੱਜ। ਕਈ ਦਿਨਾਂ ਦਾ ਸੂਟ ਪਿਆ ਦੀ ਦਾ ਇੱਦਾਂ ਹੀ। ਮੇਰੀ ਮਸ਼ੀਨ ਨਾ ਖਰਾਬ ਹੋ ਗਈ ਸੀ, ਇਹ ਕੱਲ੍ਹ ਨਾ ਮੈਂ ਸਹੀ ਕਰਵਾ ਕੇ ਲੈ ਕੇ ਆਈ ਹਾਂ। ਆਹ ਨੇਬਰਸ ਦੀ ਰੱਖੀ ਹੋਈ ਸੀਗੀ, ਆਂਟੀ ਦੀ, ਲਿਆ ਕੇ। ਹੁਣ ਅੱਜ ਇਹਨੂੰ ਆਪਾਂ ਫਿੱਟ ਕਰੀਏ ਆਪਣੀ ਮਸ਼ੀਨ ਨੂੰ। ਤੇ ਓਕੇ ਜੀ, ਮਿਲਦੇ ਹਾਂ ਫਿਰ ਹੁਣ ਕੰਮ ਕਾਰ ਫਿਨਿਸ਼ ਕਰਨ ਤੋਂ ਬਾਅਦ। ਕੰਮ ਕਾਰ ਆਪਾਂ ਸਾਰਾ ਨਿਬੇੜ ਚੁੱਕੇ ਹਾਂ ਤੇ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ ਕੰਮ। ਬਸ ਦੁਪਹਿਰ ਦਾ ਖਾਣਾ ਜਿਹੜਾ ਆਪਾਂ ਉਹ ਬਣਾਵਾਂਗੇ। ਤੇ ਹੁਣ ਜਿਹੜੀ ਚਾਹ ਵਾ, ਉਹ ਮੈਂ ਹੁਣ ਦੁਬਾਰਾ ਧਰੀ ਆ ਨਹਾਉਣ ਤੋਂ ਬਾਅਦ, ਮੈਂ ਵੀ ਤੇ ਇਹਨਾਂ ਨੇ ਵੀ ਪੀਣੀ ਆ, ਸਾਹਿਬ ਜੀ ਨੇ ਵੀ। ਚਾਹ ਰਿੱਝ ਗਈ। ਇੱਧਰ ਹੁਣ ਆਪਾਂ ਕਰ ਰਹੇ ਹਾਂ ਬ੍ਰੈਡ ਨੂੰ ਗਰਮ। ਸਾਰਾ ਦਿਨ ਬਸ ਇਹੀ ਕੰਮ ਨਹੀਂ ਮੁੱਕਦਾ।
ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ, ਮੂੰਹ ਸਿਰ ਅਸੀਂ ਸਵਾਰ ਲਿਆ ਵਾ। ਟਾਈਮ ਹੋ ਗਿਆ ਬਹੁਤ ਜ਼ਿਆਦਾ ਤੇ ਤੁਹਾਨੂੰ ਦੱਸਿਆ ਸੀ ਨਾ ਮਸ਼ੀਨ ਠੀਕ ਕਰਵਾਈ ਤੇ ਇਹਨੂੰ ਉਤਾਰਤੀ। ਆਹ ਹੁਣ ਮੈਂ ਮਸ਼ੀਨ ਚੱਕ ਕੇ ਲਾਉਣ ਲੱਗੀ ਆ। ਦੇਖਦੇ ਹਾਂ ਹੁਣ ਕਿਵੇਂ ਚੱਲਦੀ ਹੈ, ਕਿਵੇਂ ਨਹੀਂ ਚੱਲਦੀ। ਇਹ ਨਾ ਧਾਗਾ ਬਹੁਤ ਤੋੜਦੀ ਸੀਗੀ, ਇਸ ਕਰਕੇ ਨਾ ਪਤਾ ਨਹੀਂ ਇਹਨੂੰ ਕਿਆ ਹੋ ਗਿਆ ਸੀਗਾ। ਸੈੱਟ ਕਰਵਾਈ ਆ ਹੁਣ।
ਇੱਧਰ ਨਹੀਂ ਬਈ।
ਲਓ ਜੀ, ਮਸ਼ੀਨ ਐਨ ਹੋ ਚੁੱਕੀ ਹੈ ਸੈੱਟ ਤੇ ਬਾਕੀ ਹੁਣ ਆਪਾਂ ਇਹਨੂੰ ਚਲਾ ਕੇ ਦੇਖਦੇ ਹਾਂ।
ਚਲਾਏ ਤੇ ਪਤਾ ਲੱਗੂਗਾ। ਚੱਲ।
ਮੈਨੂੰ ਲੱਗਦਾ ਮੈਂ ਗਲਤ ਕਰਤੀ, ਉੱਪਰ ਦੀ ਨਹੀਂ ਆਣੀ ਸੀ।
ਆਹ ਕਿੱਧਰ ਨੂੰ ਕੱਢਤੀ ਤੂੰ?
ਪਤਾ ਨਹੀਂ ਗਾਇਸ, ਮੈਨੂੰ ਪਤਾ ਨਹੀਂ ਮੈਂ ਕਿੱਦਾਂ ਭੁੱਲ ਗਈ ਮੈਂ ਕਿਵੇਂ ਕਰਿਆ ਸੀਗਾ ਪਹਿਲਾਂ ਆਹ ਚੜਾਈ ਸੀ।
ਉਹ ਇਹ ਤਾਂ ਉਹ ਕਰਨੀ ਪੈਣੀ ਆ, ਉਹ ਜੋੜ ਖੋਲ੍ਹਣਾ ਪੈਣਾ।
ਹਨਾ? ਤਾਂ ਹੀ ਫਿਰ। ਸੋ ਗਾਇਸ, ਕੋਈ ਨਾ।
ਕੱਢੀ ਕਿਵੇਂ ਤੀ ਆਪਾਂ ਨੇ ਫਿਰ ਇਹ?
ਪਤਾ ਨਹੀਂ, ਕੱਢੀ ਵੀ ਤਾਂ ਸੀਗੀ ਕਿਸੇ ਤਰੀਕੇ। ਹੁਣ ਜਿਵੇਂ ਉਹ ਕੱਢੀ ਉਵੇਂ ਹੀ ਇਹ ਕੱਢੀ ਸੀਗੀ, ਐਵੇਂ ਆਣੀ ਹੈ, ਪਤਾ ਨਹੀਂ ਸਤਾ ਨਹੀਂ। ਵੈਸੇ ਗਾਇਸ, ਮੈਂ ਵੀ ਅੰਦਾਜ਼ਾ ਹੀ ਲਾਇਆ ਵਾ, ਆਪੇ ਹੀ ਚੱਲ ਗਈ। ਐਵੇਂ ਆਣੀ ਹੈ ਇਹ।
ਫੇਰ ਉਂਝੋ ਕਰੀ ਜਾਂਦੀ।
ਵਾਲੇ ਬਣਦੇ ਨੇ, ਪਤਾ ਨਹੀਂ ਸਤਾ ਨਹੀਂ। ਇੱਦਾਂ ਆਣੀ ਹੈ। ਤੇ ਇਹਨੂੰ ਹੁਣ ਆਪਾਂ ਹੱਥੀਂ ਦੇਣੀ ਕੱਢ, ਹੱਥੀਂ ਦਾ ਉਹੀ ਕੰਮ ਨਹੀਂ ਹੈ।
ਫੇਰ?
ਬਾਕੀ ਹੁਣ ਜਦੋਂ ਮੈਂ ਰੇਕ ਚੜਾਉਂਗੀ ਫਿਰ ਪਤਾ ਲੱਗੂਗਾ, ਫਿਰ ਤੁਹਾਨੂੰ ਅਸੀਂ ਦੱਸਦੇ ਹਾਂ ਕੀ ਬਣਿਆ, ਠੀਕ ਹੈ। ਮੈਨੂੰ ਫੇਰ ਪੁਰਾਣੀ ਮਸ਼ੀਨ ਚਲੋ ਉਹ ਕਰਨੀ ਪਈ, ਫੱਟੇ 'ਤੇ ਲਾਉਣੀ ਪਈ। ਜਿਹੜੀ ਮੈਂ ਠੀਕ ਕਰਵਾ ਕੇ ਲਿਆਈ ਸੀ, ਉਹ ਚੰਗੀ ਤਰ੍ਹਾਂ ਠੀਕ ਹੋਈ ਨਹੀਂ ਸੀਗੀ। ਪਤਾ ਨਹੀਂ ਕਿਉਂ ਫਿਰਕੀ ਦਾ ਧਾਗਾ ਵਾਰੀ ਵਾਰੀ ਟੁੱਟੀ ਜਾਂਦਾ ਸੀਗਾ। ਅਤੇ ਆਹ ਸਿਸਟਰ ਦਾ ਸੂਟ ਸੀਗਾ ਜਿਹੜਾ ਮੈਂ ਸਿਲਾਈ ਕਰਦੀ ਪਈ ਸੀਗੀ, ਅੱਧ ਵਿਚਾਲੇ ਵਿੱਚੇ ਹੀ ਪਿਆ ਵਾ ਹਲੇ ਇਹ ਥੋੜ੍ਹਾ ਜਿਹਾ, ਬਸ ਬਾਹਾਂ ਵਗੈਰਾ ਜੜਨੀਆਂ ਰਹਿ ਗਈਆਂ ਨੇ ਹੁਣ ਉੱਠ ਕੇ। ਕੱਲ੍ਹ ਜਿਹੜਾ ਮੈਂ ਸੂਟ ਸਟਿਚ ਕਰਦੀ ਪਈ ਸੀ, ਸੂਟ ਬਣ ਕੇ ਹੋ ਗਿਆ ਰੈਡੀ, ਸਿਰਫ ਰਹਿ ਗਈਆਂ ਤਰਪਾਈਆਂ। ਇਹ ਇੱਕ ਦਿਨ ਮੈਂ ਪਹਿਲਾਂ ਸਟਿਚ ਕੀਤਾ ਸੀਗਾ ਤੇ ਇਹ ਵੀ ਬਣ ਕੇ ਰੈਡੀ ਹੈ। ਇਹਦੀ ਥੋੜ੍ਹੀ ਜਿਹੀ ਤਰਪਾਈ ਰਹਿ ਗਈ, ਥੋੜ੍ਹੀ ਜਿਹੀ ਤਰਪਾਈ ਹੋ ਚੁੱਕੀ ਹੈ। ਸੋ ਦੋਨੇ ਜਿਹੜੇ ਸੂਟ ਨੇ ਮੇਰੀ ਸਿਸਟਰ ਦੇ ਨੇ। ਕਿਵੇਂ ਦੇ ਲੱਗੇ ਆ ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਬਣਾ ਲਈਏ ਆਪਾਂ ਰੋਟੀ, ਕਿਉਂਕਿ ਹੁਣ ਟਾਈਮ ਹੋ ਚੁੱਕਿਆ ਦੁਪਹਿਰ ਦੇ ਲੰਚ ਦਾ ਤੇ ਮਸ਼ੀਨ ਦਾ ਤਾਂ ਹੁਣ ਬਾਅਦ 'ਚੋਂ ਹੀ ਦੇਖਦੇ ਹਾਂ ਵੀ ਉਹਦਾ ਕੀ ਬਣੂਗਾ। ਤਾਂ ਮਿਲਦੇ ਹਾਂ ਫਿਰ ਤੁਹਾਨੂੰ ਲੰਚ ਬਣਾ ਕੇ।
ਰੋਟੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਮੈਂ vlog ਨਹੀਂ ਬਣਾਇਆ, ਗਰਮੀ ਬੜੀ ਸੀਗੀ। ਤੇ ਹੁਣ ਆਈ ਹੈ ਖਾਣ ਦੀ ਮੇਰੀ ਵਾਰੀ। ਸੋ ਤੁਹਾਨੂੰ ਪਤਾ ਵੀ ਸਵੇਰੇ ਮੈਂ ਦਾਲ ਵਾਲਾ ਆਟਾ ਗੁੰਨਿਆ ਸੀ, ਦਾਲ ਵਗੈਰਾ ਪਈ ਸੀਗੀ। ਤਾਂ ਆਜੋ ਜੀ, ਜਿਹਨੇ ਜਿਹਨੇ ਖਾਣੀ ਆ ਰੋਟੀ, ਮੁੜ ਕੇ ਨਾ ਕਹਿਓ ਵੀ ਤੁਸੀਂ ਇਕੱਲੇ ਇਕੱਲੇ ਰੋਟੀ ਖਾ ਜਾਂਦੇ ਹੋ, ਸਾਨੂੰ ਪੁੱਛਦੇ ਨਹੀਂ ਹੈਗੇ। ਸੋ ਗਰਮ ਗਰਮ ਪਰੌਂਠੇ ਦਹੀਂ ਨਾਲ ਜਿਹਨੇ ਖਾਣੇ ਆ, ਆਜੋ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਵੀਰਾ ਆਇਆ ਵਾ ਆਪਾਂ ਨੂੰ ਮਿਲਣ ਰੋਪੜ ਕੰਨੀ ਤੋਂ। ਇਹ ਵੀਰੇ ਦੀ ਬੜੀ ਇੱਛਾ ਸੀਗੀ ਕਿ ਮੈਂ ਇਹਨਾਂ ਨੂੰ ਮਿਲਣ ਜਾਣਾ। ਵੀਰਾ ਲਾਈਵ ਦੇ ਨਾਲ ਆਪਣੇ ਨਾਲ ਜੁੜਦਾ ਵਾ ਤੇ ਵੀਰੇ ਦੀ ਕਾਫੀ ਇੱਛਾ ਸੀ, ਬੜੇ ਦਿਨਾਂ ਦੇ ਮੈਸੇਜ ਵੀਰਾ ਕਰਦਾ ਪਿਆ ਸੀਗਾ। ਸੋ ਅੱਜ ਫਾਈਨਲੀ ਵੀਰਾ ਕਹਿੰਦਾ ਹਾਂ, ਵੀਰਾ ਕੁਝ ਕਹਿਣਾ ਚਾਹੋਗੇ?
ਬਾਈ ਪਹੁੰਚ ਹੀ ਗਿਆ।
ਨਹੀਂ ਜੀ, ਬਸ।
ਕਿਵੇਂ ਲੱਗਿਆ ਮਿਲ ਕੇ?
ਆਪਣੇ ਵੀਰ ਨੂੰ ਮਿਲ ਲਿਆ, ਬਹੁਤ ਵਧੀਆ ਲੱਗਿਆ ਮਿਲ ਕੇ।
ਚਲੋ, ਹੁਣ ਤੁਹਾਡੀ ਇੱਛਾ ਪੂਰੀ ਹੋ ਗਈ ਮਿਲਣ ਦੀ। ਚਲੋ, ਓਕੇ ਵੀਰੇ।
ਬਹੁਤ ਦੂਰ ਤੋਂ ਆਇਆ ਸਾਨੂੰ ਮਿਲਣ ਬਾਈ।
ਵੀਰਾ ਅੱਜ ਕਹਿੰਦਾ ਸੀ ਚਾਹੇ ਮੈਨੂੰ ਮੋਰਿੰਡੇ ਦੀ ਕੱਲੀ ਕੱਲੀ ਗਲੀ ਲੱਭਣੀ ਪੈ ਜਾਵੇ, ਪਰ ਮੈਂ ਲੱਭਣਾ।
ਵਧੀਆ ਬਾਈ, ਮਿਲ ਗਿਆ।
ਚਲੋ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ ਜੀ, ਆਹ ਦੇਖ ਲਓ, ਵੀਰਾ ਸਾਨੂੰ ਇੰਨੀ ਦੂਰੋਂ ਮਿਲਣ ਆਇਆ ਸੀ। ਆ ਵੀਰਾ ਕਹਿੰਦਾ ਮੈਂ ਬਹੁਤ ਦਿਨਾਂ ਤੋਂ ਦਿਲ ਕਰਦਾ ਸੀ ਵੀ ਤੁਹਾਨੂੰ ਮੈਂ ਮਿਲ ਕੇ ਆਵਾਂ। ਤੁਸੀਂ ਆ ਵੀਰਾ ਦੇਖਿਆ, ਵੀਰਾ ਕਹਿੰਦਾ ਅੱਜ ਤਾਂ ਮੈਂ ਸੋਚਿਆ ਹੋਇਆ ਸੀਗਾ ਕਿ ਮੈਂ ਇਹਨਾਂ ਨੂੰ ਮਿਲ ਕੇ ਆਉਣਾ, ਚਾਹੇ ਮੈਨੂੰ ਸਵੇਰ ਤੋਂ ਸ਼ਾਮ ਹੋ ਜਾਵੇ, ਮੈਂ ਕੱਲੀ ਕੱਲੀ ਗਲੀ ਛਾਣ ਕੇ ਆ ਜਾਵਾਂ। ਸੋ ਵੀਰਾ ਮੈਨੂੰ ਪਿਆਰ ਵੀ ਦੇ ਕੇ ਗਿਆ ਜਾਂਦਾ ਹੋਇਆ। So thank you so much ਵੀਰੇ ਦਾ। ਸੋ ਬਸ ਸਾਨੂੰ ਇੱਦਾਂ ਹੀ ਸਾਰੇ ਸਪੋਰਟ ਕਰਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ। ਆ ਸਾਡਾ ਅੱਜ ਸ਼ਰਾਰਤੀ ਮਸਾਂ ਹੀ ਕਿਤੇ ਪੜ੍ਹਨ ਲੱਗਿਆ ਵਾ। ਲਓ ਜੀ, ਪੜ੍ਹਨ ਲੱਗਿਆ ਹੋਇਆ, ਪਤਾ ਨਹੀਂ ਚਾਰ ਅੱਖਰ ਲਿਖੂਗਾ, ਪਤਾ ਨਹੀਂ ਨਹੀਂ, ਪਰ ਪੜ੍ਹਨ ਲੱਗਿਆ ਹੋਇਆ।
ਸ਼ਾਮ ਨੂੰ ਫ੍ਰੀ ਹੋਣ ਤੋਂ ਬਾਅਦ ਗੁਰਦੁਆਰਾ ਸਾਹਿਬ ਕਾਫੀ ਦਿਨ ਹੋ ਗਏ ਸੀ, ਜਾ ਨਹੀਂ ਸੀ ਹੋਇਆ, ਅਤੇ ਮੈਂ ਫਿਰ ਸ਼ਾਮ ਨੂੰ ਗੁਰਦੁਆਰਾ ਸਾਹਿਬ ਗਏ, ਕੋਤਵਾਲੀ ਸਾਹਿਬ। ਅਤੇ ਕਿਉਂਕਿ ਬ੍ਰਦਰ ਬਿਮਾਰ ਕਰਕੇ ਕਾਫੀ ਦਿਨ ਮੈਂ ਉੱਥੇ ਰਹੀ, ਇਸ ਕਰਕੇ ਨਹੀਂ ਜਾ ਹੋਇਆ ਸੀ। ਇਸ ਵਾਰ ਤਾਂ ਮੈਂ ਸੰਗਰਾਂਦ ਪਰ ਵੀ ਨਹੀਂ ਗਈ ਸੀ ਅਤੇ ਬੜਾ ਮਨ ਹੋ ਰਿਹਾ ਸੀ ਜਾਣ ਦਾ। ਫਿਰ ਆਪਾਂ ਗੁਰਦੁਆਰਾ ਸਾਹਿਬ ਗਏ। ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਵੀ ਕੋਤਵਾਲੀ ਸਾਹਿਬ ਜਿਨ੍ਹਾਂ ਨੇ ਨਹੀਂ ਦੇਖਿਆ ਹੋਇਆ, ਇੱਧਰ ਉੱਧਰ ਵਾਲੇ ਆਪਣੇ vlog ਦੇਖਦੇ ਨੇ ਜੀ। ਆਹ ਦੇਖ ਲਓ ਜੀ, ਇਹ ਸਾਡੇ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਵਾ, ਇਹ ਇਤਿਹਾਸਿਕ ਗੁਰਦੁਆਰਾ ਕੋਤਵਾਲੀ ਸਾਹਿਬ ਬਣਿਆ ਹੋਇਆ ਵੀਰਿਓ। ਅਤੇ ਇੱਥੇ ਗੁਰਦੁਆਰੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਅਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਰਾਤ ਕੱਟੀ ਸੀਗੀ ਅਤੇ ਇਹ ਉਹ ਗੁਰਦੁਆਰਾ ਸਾਹਿਬ ਆ। ਫਿਰ ਆਪਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ, ਪਰਿਕਰਮਾ ਕੀਤੀ। ਬੜਾ ਸਕੂਨ ਮਿਲਦਾ ਜਦੋਂ ਆਪਾਂ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ ਨਾ, ਅਤੇ ਜਾਣੀ ਕਿ ਇਤਿਹਾਸ ਪੜ੍ਹ ਕੇ ਵੀਰੇ ਰੋਣਾ ਆ ਜਾਂਦਾ ਗੁਰਦੁਆਰਾ ਸਾਹਿਬ ਦਾ। ਫਿਰ ਆਪਾਂ ਥੋੜ੍ਹਾ ਟਾਈਮ ਬੈਠੇ, ਜਿਵੇਂ ਕਿ ਲੱਗਦਾ ਸੀਗਾ ਕਿ 15 ਜਾਂ 20 ਮਿੰਟ ਜਿੰਨਾ ਕੁ ਆਪਣੇ ਕੋਲ ਟਾਈਮ ਹੁੰਦਾ, ਜ਼ਰੂਰ ਗੁਰਦੁਆਰਾ ਸਾਹਿਬ ਜਾ ਕੇ ਬੈਠਿਆ ਕਰੋ, ਪਰਿਕਰਮਾ ਕਰਿਆ ਕਰੋ, ਇਤਿਹਾਸ ਜ਼ਰੂਰ ਪੜ੍ਹਿਆ ਕਰੋ ਗੁਰਦੁਆਰਾ ਸਾਹਿਬ ਦਾ।
ਫਿਰ ਅਸੀਂ ਥੋੜ੍ਹਾ ਟਾਈਮ ਬੈਠੇ ਅਤੇ ਮੈਨੂੰ ਲੱਗਿਆ ਸੀਗਾ ਕਿ ਮੈਂ vlog ਦੇ ਵਿੱਚ ਵੀ ਜ਼ਰੂਰ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਊਂਗੀ। ਫਿਰ ਆਪਾਂ ਮੱਥਾ ਟੇਕ ਕੇ ਉੱਠ ਕੇ ਦੁਬਾਰਾ ਦੇਗ ਵਗੈਰਾ ਲਈ। ਫਿਰ ਅਸੀਂ ਆ ਗਏ ਸੀ ਮਾਰਕੀਟ ਵੱਲ। ਮਾਰਕੀਟ ਤੋਂ ਸਾਡੇ ਨਾਲ ਨੇਬਰਸ ਆਂਟੀ ਨੇ ਜਿਹੜੇ ਮੇਰੇ ਨਾਲ ਗਏ ਸੀਗੇ, ਉਹਨਾਂ ਨੇ ਉੱਨ ਵਗੈਰਾ ਲੈਣੀ ਸੀ ਆਪਣੀ ਬੇਟੀ ਦੇ ਲਈ। ਅਸੀਂ ਮਾਰਕੀਟ ਤੋਂ ਫਿਰ ਉਹ ਉੱਨ ਲਈ, ਉਹਨਾਂ ਨੇ ਐਕਸਚੇਂਜ ਵੀ ਕਰਨੀ ਸੀਗੀ ਅਤੇ ਦੁਬਾਰਾ ਲੈਣੀ ਵੀ ਸੀਗੀ। ਫਿਰ ਅਸੀਂ ਮਨਿਆਰੀ ਦੁਕਾਨ 'ਤੇ ਗਏ। ਉਸ ਤੋਂ ਬਾਅਦ ਜੀ ਅਸੀਂ ਜਵੈਲਰ ਸ਼ੋਪ 'ਤੇ ਆ ਗਏ। ਉੱਥੇ ਬਣਵਾਉਣੇ ਸੀਗੇ ਅਸੀਂ ਆਪਣੀ ਭਾਣਜੀ ਦੇ ਕੰਨ, ਅਤੇ ਕੰਨ ਬਣਵਾਉਣ ਤੋਂ ਬਾਅਦ ਫਿਰ ਅਸੀਂ ਆ ਗਏ ਸਿੱਧਾ ਗੋਲ ਗੱਪੇ ਵਾਲੀ ਰੇਹੜੀ 'ਤੇ, ਜਿਹੜੀ ਕਿ ਲੇਡੀਜ਼ ਦੀ ਕਮਜ਼ੋਰੀ ਹੈ, ਤੁਹਾਨੂੰ ਪਤਾ ਹੀ ਹੈ। ਅਤੇ ਇਹ ਹੈਗਾ ਜੀ ਸਾਡੇ ਮੋਰਿੰਡੇ ਦਾ ਅੰਦਰ ਵਾਲਾ ਬਾਜ਼ਾਰ, ਜਿਨ੍ਹਾਂ ਨੂੰ ਪਤਾ ਹੋਣਾ ਵਾ। ਇਹ ਅੰਦਰ ਵਾਲੀ ਮਾਰਕੀਟ ਆ ਜੀ ਸਾਰੀ ਮੋਰਿੰਡੇ ਸ਼ਹਿਰ ਦੀ। ਦੇਖ ਸਕਦੇ ਹੋ, ਮੈਨੂੰ ਕਈ ਕਹਿੰਦੇ ਹੁੰਦੇ ਤੁਸੀਂ ਮਾਰਕੀਟ ਦਾ vlog ਪਾਇਆ ਕਰੋ। ਅੱਗੇ ਮੈਂ ਹੋਰ ਪਾਊਂਗੀ ਜਦੋਂ ਜਿੱਦਾਂ ਜਿੱਦਾਂ ਮਾਰਕੀਟ ਜਾਂਦੇ ਰਵਾਂਗੇ। ਗੋਲ ਗੱਪੇ ਖਾਧੇ, ਆਹ ਸਾਰਾ ਮਾਰਕੀਟ ਦਾ ਤੁਹਾਨੂੰ ਦਿਖਾ ਤਾ। ਮੈਂ ਘਰ ਆਈ ਤਾਂ ਬੇਟਾ ਕਹਿੰਦਾ, "ਮੰਮਾ, ਆਹ ਦੇਖੋ, ਮੈਂ ਡਰਾਇੰਗ ਕੀਤੀ ਆ।" ਇਹਨੇ ਬਣਾਇਆ ਸੀ ਫਲੈਗ। ਕਹਿੰਦਾ, "ਪਹਿਲਾਂ ਮੇਰਾ ਫਲੈਗ ਵੀ ਸਾਰਿਆਂ ਨੂੰ ਦਿਖਾਓ ਤੇ ਪੁੱਛੋ ਕਿਵੇਂ ਹੈ।"
ਹਾਂਜੀ ਗਾਇਜ਼, ਮਾਰਕੀਟ ਤੋਂ ਮੈਂ ਆ ਚੁੱਕੀ ਹਾਂ ਵਾਪਸ। ਮੈਂ ਗਈ ਹੋਈ ਸੀ ਮਾਰਕੀਟ। ਇਹ vlog ਕੱਲ੍ਹ ਵਾਲਾ ਤੇ ਅੱਜ ਵਾਲਾ ਮੈਂ ਇਕੱਠਾ ਹੀ ਐਡਿਟ ਕਰਨ ਲੱਗੀ ਹਾਂ। ਸੋ vlog ਨੂੰ ਸਾਰੇ ਜਣੇ ਪਿਆਰ ਕਰਿਆ ਕਰੋ, vlog ਨੂੰ ਸਪੋਰਟ ਕਰਿਆ ਕਰੋ। ਤੁਸੀਂ ਉਵੇਂ ਕਹਿੰਦੇ ਰਹਿੰਦੇ ਆ ਕਿ ਤੁਸੀਂ vlog ਨਹੀਂ ਪਾਉਂਦੇ, vlog ਨਹੀਂ ਪਾਉਂਦੇ। ਜਦੋਂ vlog ਪਾ ਦਿੰਦੇ ਆ, ਫਿਰ ਤੁਸੀਂ ਦੇਖਦੇ ਵੀ ਨਹੀਂ ਹੈਗੇ। ਸੋ ਹੱਥ ਜੋੜ ਕੇ ਬੇਨਤੀ ਹੈ ਵੀ vlog ਨੂੰ ਸਾਰੇ ਜਣੇ ਦੇਖਿਆ ਕਰੋ ਤੇ ਸਪੋਰਟ ਕਰਿਆ ਕਰੋ। ਛੋਟਾ ਜਿਹਾ ਕਮੈਂਟ, ਕਿਸੇ ਵੀ ਰੀਜ਼ਨ ਕਰਕੇ ਜੇ ਤੁਹਾਨੂੰ vlog ਵਧੀਆ ਲੱਗਦਾ ਤੇ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਦਾ vlog ਤੇ ਕੱਲ੍ਹ ਦਾ vlog ਮਿਲਾ ਕੇ ਸਿਰਫ ਇੰਨਾ ਕੁ ਹੀ ਹੈ। ਸੋ ਓਕੇ ਜੀ, ਫਿਰ ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਨਾਈਟ। ਮਿਲਾਂਗੇ ਹੁਣ ਆਪਾਂ ਨੈਕਸਟ vlog ਦੇ ਵਿੱਚ।